ਹੋਵੇ, ਸਰਕਾਰ ਉਹਨੂੰ ਸਹੀ ਕਰ ਸਕਦੀ ਹੈ, ਉਹ ਹੁੰਦਾ ਲਾਅ ਐਂਡ ਆਰਡਰ ਦਾ। ਕਿਸਾਨਾਂ ਨਾਲ ਬਹੁਤ ਲੰਬੇ ਚੌੜੇ ਵਾਅਦੇ ਕੀਤੇ। ਮੈਂ ਲਾਅ ਐਂਡ ਆਰਡਰ ਤੋਂ ਜੇ ਸ਼ੁਰੂ ਕਰਾਂ ਪੰਜਾਬ ਦਾ, ਤਾਂ ਲਾਅ ਐਂਡ ਆਰਡਰ ਦੇ ਹਾਲਾਤ Bhagwant Mann ਸਾਹਿਬ ਦੀ ਸਰਕਾਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਦੱਸਣ ਦੀ ਲੋੜ ਹੈ, ਕਿਉਂਕਿ ਸਿੰਗਰ ਤੋਂ ਲੈ ਕੇ, ਖਿਡਾਰੀ ਤੋਂ ਲੈ ਕੇ ਵਪਾਰੀ ਤੱਕ ਸਭ ਦੇ ਕਤਲ ਇਹ ਸਰਕਾਰ ਦੇ ਵਿੱਚ ਹੋਏ ਨੇ, ਚਾਹੇ ਫਿਰ ਉਹ ਮੂਸੇਵਾਲਾ ਹੋਵੇ, ਚਾਹੇ ਉਹ ਜਿਹੜਾ ਇੱਕ ਹੈਗਾ ਟੀਮੂ ਚਾਵਲਾ ਜਿਨ੍ਹਾਂ ਦਾ ਕਤਲ ਹੋਇਆ, ਸੰਦੀਪ ਨੰਗਲ ਅੰਬੀਆਂ ਦਾ ਕਤਲ ਹੋਇਆ, ਐਨਆਰਆਈਆਂ ਦੇ ਘਰੇ ਵੜ ਕੇ ਜਦੋਂ ਮਰਜ਼ੀ ਕੋਈ ਗੋਲੀਆਂ ਚਲਾ ਦਿੰਦਾ ਹੈ, ਗੈਂਗਸਟਰ ਫਿਰੌਤੀਆਂ ਮੰਗ ਰਹੇ ਨੇ, ਲਾਰੈਂਸ ਦੀ ਇੰਟਰਵਿਊ ਜੇਲ੍ਹ ਚੋਂ ਹੁੰਦੀ ਹੈ, ਮੁੱਖ ਮੰਤਰੀ ਦੇ ਨੱਕ ਨੀਚੋਂ ਥਾਣੇ ਚੋਂ ਹੁੰਦੀ ਹੈ। ਇਹ ਹਾਲਾਤ ਨੇ ਅੱਜ ਲਾਅ ਐਂਡ ਆਰਡਰ ਦੇ ਪੰਜਾਬ 'ਚ। ਤੇ ਸਾਡੇ ਡੀਜੀਪੀ ਸਾਹਿਬ ਨੇ ਔਨ ਰਿਕਾਰਡ ਹਾਈ ਕੋਰਟ ਦੇ ਵਿੱਚ ਇਹ ਗੱਲ ਮੰਨੀ ਹੈ ਕਿ 1200 ਐਕਸਟੋਰਸ਼ਨ ਦੇ ਕੇਸਿਸ ਔਨ ਰਿਕਾਰਡ ਹੈ, 1200। ਤੇ ਜੇ ਮੈਂ ਗੱਲ ਕਰਾਂ ਅਨਅਫੀਸ਼ੀਅਲ ਦੀ, ਤਾਂ ਅੱਜ ਪੰਜਾਬ ਦੇ ਹਾਲਾਤ ਨੇ ਵੀ ਚਾਹੇ ਕੋਈ ਛੋਟਾ ਵਪਾਰੀ, ਚਾਹੇ ਵੱਡਾ ਵਪਾਰੀ, ਚਾਹੇ ਕੋਈ ਨਾਮਵਰ ਸਿੰਗਰ, ਆ ਹੁਣ ਪਿੱਛੇ ਜਿਹੇ ਆਰਨੇਤ ਨੂੰ ਵੀ ਕਾਲ ਆਈ ਹੈ। ਸੋ ਪੰਜਾਬ ਦੇ ਵਿੱਚ ਐਕਸਟੋਰਸ਼ਨ ਦਾ, ਫਿਰੌਤੀਆਂ ਦਾ ਕੰਮ ਐਡਾ ਜੋਰਾਂ ਸ਼ੋਰਾਂ ਤੇ ਚੱਲਿਆ ਹੋਇਆ ਹੈ ਕਿ ਕੋਈ ਪੰਜਾਬੀ ਮਹਿਫੂਜ਼ ਨਹੀਂ। ਪੰਜਾਬ ਦੀ ਇਹ ਸਰਕਾਰ ਦੀ, ਇਹ ਮੁੱਖ ਮੰਤਰੀ Bhagwant Mann ਸਾਹਿਬ ਦੀ 2.5 ਸਾਲ ਦੀ ਪ੍ਰਾਪਤੀ ਹੈ ਕਿ ਪੰਜਾਬ ਨੂੰ, ਜਿਹੜਾ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨੂੰ ਗੈਂਗਲੈਂਡ ਬਣਾਉਣ 'ਚ ਇਹ Bhagwant Mann ਸਾਹਿਬ ਦਾ ਪੂਰਾ ਯੋਗਦਾਨ ਹੈ, ਕਿਉਂਕਿ ਪੁਲਿਸ ਤਾਂ ਇਹਨਾਂ ਦੀ ਸਰਪ੍ਰਸਤੀ ਕਰ ਰਹੀ ਹੈ, ਜਾਂ ਤਾਂ ਇੰਟਰਵਿਊਆਂ ਕਰਾਉਂਦੀ ਹੈ ਗੈਂਗਸਟਰਾਂ ਦੀ ਤੇ ਜਾਂ ਉਹਨਾਂ ਨੂੰ ਕਲੱਬਾਂ 'ਚ ਘੁਮਾਉਂਦੀ ਹੈ। ਉਹ ਪਹਿਲਾਂ ਦੀਪਕ ਟੀਨੂ ਘੁੰਮਿਆ ਤੇ ਹੁਣ ਰੌਲਾ ਪੈਂਦਾ ਫਿਰਦਾ ਹੈ ਕਿ ਸੇਮ ਇੱਕ ਉਹੀ ਜਿਹੀ ਵੀਡੀਓ ਲਾਰੈਂਸ ਬਿਸ਼ਨੋਈ ਦੀ ਵੀ ਤੁਰੀ ਫਿਰਦੀ ਹੈ, ਉਹ ਜਲਦੀ ਸਾਰਿਆਂ ਦੇ ਸਾਹਮਣੇ ਆ ਜਾਣੀ ਹੈ। ਸੋ ਲਾਅ ਐਂਡ ਆਰਡਰ ਦੇ ਹਾਲਾਤ ਚਿੰਤਾਜਨਕ ਨਹੀਂ, ਮੈਂ ਕਹਿੰਦਾ ਕਿ ਬੇਹੱਦ ਖਰਾਬ ਨੇ। ਔਰ ਦੂਜਾ ਜਿਹੜਾ ਇਹਨਾਂ ਨੇ ਵੱਡਾ ਵਾਅਦਾ ਕੀਤਾ ਸੀ ਪੰਜਾਬੀਆਂ ਦੇ ਨਾਲ, ਉਹ ਸੀ ਕਰਪਸ਼ਨ ਦਾ। ਕੀ 2.5 ਸਾਲਾਂ ਦੇ ਵਿੱਚ ਅੱਜ ਪੰਜਾਬ ਦੇਖ ਰਿਹਾ ਹੈ ਕਿ 2.5 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਕਰਪਸ਼ਨ ਦੇ ਕੇਸਾਂ ਦੇ ਵਿੱਚ ਕੋਈ ਕਮੀ ਆਈ ਹੈ? 10 ਗੁਣਾ ਕਰਪਸ਼ਨ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵਧੀ ਹੈ। ਤੇ ਕਰਪਸ਼ਨ ਤੇ ਦੋਹਰੇ ਮਾਪਦੰਡ, ਜਿਹਨੂੰ ਦਿਲ ਕਰਦਾ ਉਹਨੂੰ ਫੜ ਲੈਣਾ, ਜਿਹਨੂੰ ਦਿਲ ਕਰਦਾ ਉਹਨੂੰ ਛੱਡ ਦੇਣਾ। ਆਪਣਿਆਂ ਤੇ ਬਗਾਨਿਆਂ ਲਈ different parameters and different yardstick ਹੈ। ਜੇ ਤਾਂ ਫਸ ਜੇ ਵਿਜੇ ਸਿੰਗਲਾ, ਜੇ ਤਾਂ ਫਸ ਜੇ ਸਰਾਰੀ, ਫੇਰ ਨਹੀਂ ਆਮ ਆਦਮੀ ਪਾਰਟੀ ਨੇ ਕੁਝ ਕਰਨਾ। ਹਾਂ, ਕੋਈ ਵਿਰੋਧੀ, ਕੋਈ ਬੁੱਧੀਜੀਵੀ, ਕੋਈ ਪੋਲੀਟੀਕਲ ਐਨਾਲਿਸਟ ਇਹ ਸਰਕਾਰ ਦੇ ਖਿਲਾਫ ਜੇ ਜ਼ਬਾਨ ਖੋਲੂਗਾ, ਕੋਈ ਜਰਨਲਿਸਟ ਸਰਕਾਰ ਦੇ ਖਿਲਾਫ ਜੇ ਜ਼ਬਾਨ ਖੋਲੂਗਾ, ਉਹਨੂੰ ਅਸੀਂ ਪਰਚਾ ਦੇ ਕੇ ਜੇਲ੍ਹਾਂ ਦੇ ਵਿੱਚ ਡੱਕਣਾ ਹੈ। ਤੇ ਜਿਹੜੇ ਵਿਜੇ ਸਿੰਗਲੇ ਵਰਗੇ ਮੰਤਰੀ, ਜਿਨ੍ਹਾਂ ਨੂੰ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਮੁੱਖ ਮੰਤਰੀ ਕਹਿੰਦੇ ਸੀ ਮੈਂ ਵੀਡੀਓ ਬਣਾ ਲਈ, ਹਾਲਾਂਕਿ ਦਿਖਾਈ ਨਹੀਂ, ਉਹਨਾਂ ਦੇ ਨਾਲ ਸਟੇਜਾਂ ਵੀ ਸਾਂਝੀਆਂ ਕਰਨੀਆਂ ਨੇ, ਉਹਨਾਂ ਦੇ ਨਾਲ ਸਰਕਾਰੀ ਫੰਕਸ਼ਨਾਂ ਤੇ ਵੀ ਜਾਣਾ ਹੈ। ਸਰਾਰੀ ਨੂੰ ਮੰਤਰੀ ਤੋਂ ਹਟਾ ਦੇਣਾ, ਫੌਜਾ ਸਿੰਘ ਸਰਾਰੀ ਨੂੰ, ਪਰ ਉਹਦੇ ਖਿਲਾਫ ਕੋਈ ਪਰਚਾ ਨਹੀਂ ਦੇਣਾ।
ਅਮਿਤ ਰਤਨ ਦਾ ਚਲਾਨ ਨਹੀਂ ਪੇਸ਼ ਹੋਇਆ, ਜਿਹੜਾ ਗੋਲਡੀ ਕੰਬੋਜ ਦੇ ਪਿਤਾ ਜੀ ਐਕਸਟੋਰਸ਼ਨ ਵਾਲਾ। ਤੇ ਅੱਜ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਸੂਬੇ ਦੇ ਵਿੱਚ ਕਰਪਸ਼ਨ ਦਾ ਖੜਾ ਹੈ, ਉਹ ਖੜਾ ਹੈ ਕਿ ਇੱਕ ਮੌਜੂਦਾ ਮੰਤਰੀ ਤੇ ਉਹਨਾਂ ਦੀ ਆਈਪੀਐਸ ਘਰ ਵਾਲੀ, ਉਹਨਾਂ ਦੇ ਉੱਤੇ 100 ਕਰੋੜ ਦਾ ਇੱਕ ਸਕੈਮ ਦਾ ਇਲਜ਼ਾਮ ਲੱਗਿਆ। ਹੁਣ ਇਹ ਛੋਟੀ ਗੱਲ ਨਹੀਂ। ਇਹ 100 ਕਰੋੜ ਦਾ ਇਲਜ਼ਾਮ ਨਾ ਤਾਂ ਕਿਸੇ ਵਿਰੋਧੀ ਧਿਰ ਨੇ ਲਾਇਆ, ਨਾ ਕਿਸੇ ਬੁੱਧੀਜੀਵੀ ਨੇ ਲਾਇਆ, ਨਾ ਕਿਸੇ ਪੋਲੀਟੀਕਲ ਐਨਾਲਿਸਟ ਨੇ ਲਾਇਆ। ਇਹ 100 ਕਰੋੜ ਦਾ ਇਲਜ਼ਾਮ ਲਾਇਆ ਪੰਜਾਬ ਪੁਲਿਸ ਦੀ ਇੱਕ ਇੰਸਪੈਕਟਰ ਨੇ, ਇੱਕ ਮੁਲਾਜ਼ਮ ਨੇ, ਤੇ ਬਹੁਤ ਸੀਰੀਅਸ ਹੋ ਜਾਂਦਾ ਹੈ। ਤੇ ਜਦੋਂ ਐਸੇ ਇਲਜ਼ਾਮ ਕਿਸੇ ਸਰਕਾਰ ਦੇ ਉੱਤੇ ਉੱਠਣ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕੀ ਇਹਨਾਂ ਦਾ ਸਿਰਫ ਇੱਕੋ ਹੀ ਕੰਮ ਹੈ ਕਿ ਜਾ ਕੇ ਦਿੱਲੀ ਦੀ ਜੀ ਹਜ਼ੂਰੀ ਕਰਨੀ ਹੈ? ਇੱਕ ਕੈਬਨਿਟ ਮੰਤਰੀ, ਇੱਕ ਆਈਪੀਐਸ ਅਫਸਰ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਨੇ ਕੀ ਕਾਰਵਾਈ ਕਰ ਲੈਣੀ ਹੈ? ਜਾਂ ਤਾਂ ਜੁਡੀਸ਼ੀਅਲ ਇਨਕੁਆਇਰੀ ਕਰਾਓ, ਸਿਟਿੰਗ ਜੱਜ ਦੀ ਇਨਕੁਆਇਰੀ ਕਰਾਓ ਔਰ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਆਵੇ ਕਿ ਕਿਸ ਤਰੀਕੇ ਦੇ ਨਾਲ ਇਹ ਸਰਕਾਰ ਨੇ ਕਰਪਸ਼ਨ ਫ੍ਰੀ ਦੀ ਗੱਲ ਕਰਕੇ ਕਰਪਸ਼ਨ ਫੀ ਲਾਈ ਹੈ ਤੇ ਪੰਜਾਬ ਨੂੰ ਲੁੱਟਣ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਇਹ ਕਰਪਸ਼ਨ ਦੇ ਅੱਜ ਦੇ ਹਾਲਾਤ ਨੇ, ਚਾਹੇ ਤਹਿਸੀਲਾਂ 'ਚ ਚਲੇ ਜਾਓ, ਜਿਹੜਾ ਬੰਦਾ ਅੱਜ ਦੀ ਪ੍ਰੈਸ ਕਾਨਫਰੰਸ ਦੇਖ ਰਿਹਾ ਹੈ, ਉਹ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਜਿੱਥੇ ਮਰਜ਼ੀ ਪੰਜਾਬ ਦੇ ਵਿੱਚ ਚਲ ਜਾਓ, ਬਿਨਾਂ ਪੈਸੇ ਤੋਂ ਕੀ, ਚੌਗਣੇ 10 ਗੁਣਾ ਪੈਸੇ ਦੇ ਉੱਤੇ ਪੰਜਾਬ ਦੇ ਵਿੱਚ ਅੱਜ ਕੰਮ ਹੋ ਰਹੇ ਨੇ ਸਰਕਾਰੀ ਦਫ਼ਤਰਾਂ ਦੇ ਵਿੱਚ। ਹੈ ਕਿਸੇ ਕੋਲ ਕੋਈ ਜਵਾਬ ਇਸ ਗੱਲ ਦਾ? ਫਿਰ ਕਿਸਾਨਾਂ ਦੀ ਗੱਲ ਕਰਦੇ ਸੀ, ਮਤਲਬ 2.5 ਸਾਲ, ਅੱਜ ਆਪਾਂ ਲੇਖਾ ਜੋਖਾ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਕਿ 2.5 ਸਾਲਾਂ ਦੇ ਵਿੱਚ ਕਿਸਾਨਾਂ ਦੇ ਨਾਲ ਵੀ ਤੁਸੀਂ ਵਾਅਦੇ ਕੀਤੇ। ਤੁਸੀਂ 23 ਫਸਲਾਂ ਤੇ ਤੁਹਾਡੀ ਮੰਤਰੀ ਕਹਿੰਦੀ ਸੀ 5 ਮਿੰਟਾਂ 'ਚ ਐਮਐਸਪੀ ਦੇ ਦਿਆਂਗੇ। ਦੱਸੋ ਜੀ, ਐਮਐਸਪੀ 23 ਫਸਲਾਂ ਤੇ ਦਿੱਤੀ? ਤੁਹਾਡੇ ਤੋਂ ਤਾਂ 2.5 ਸਾਲਾਂ 'ਚ ਐਗਰੀਕਲਚਰ ਪਾਲਿਸੀ ਨਹੀਂ ਬਣੀ ਅੱਜ ਤੱਕ, ਤੇ ਕਿਸਾਨਾਂ ਨੂੰ ਹਰ ਰੋਜ਼ ਧਰਨਿਆਂ ਦੇ ਵਿੱਚ ਡੰਡੇ ਵੀ ਮਾਰੇ ਜਾਂਦੇ ਨੇ ਤੇ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾਰਾਂ ਉਹ ਸਾਰਿਆਂ ਦੇ ਸਾਹਮਣੇ। ਤੇ ਜਦੋਂ ਗੁਜਰਾਤ ਦੀ ਇਲੈਕਸ਼ਨ ਹੁੰਦੀ ਹੈ, ਜਦੋਂ ਮੁੱਖ ਮੰਤਰੀ ਸਾਹਿਬ ਗੋਲਡੀ ਬਰਾੜ ਵਰਗੇ ਵੱਡੇ ਵੱਡੇ ਝੂਠ ਬੋਲਦੇ ਨੇ, ਉੱਥੇ ਇੱਕ ਝੂਠ ਇਹ ਵੀ ਬੋਲਿਆ, ਕਹਿੰਦੇ ਜੀ ਪੰਜਾਬ ਦੇ ਵਿੱਚ ਅਸੀਂ ਗਰਦੌਰੀ ਤੋਂ ਬਿਨਾਂ ਹੀ ਜਿਹੜੇ ਕਿਸਾਨ ਦੀ ਫਸਲ ਖਰਾਬ ਹੋ ਜੇ, ਉਹਨੂੰ ਅਸੀਂ 20,000 ਰੁਪਈਆ ਪ੍ਰਤੀ ਏਕੜ ਦਿੰਨੇ ਆ। ਮੈਂ ਚੈਲੰਜ ਕਰਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਇੱਕ ਕਿਸਾਨ ਲਿਆ ਕੇ ਖੜਾ ਕਰ ਦਿਓ ਜਿਹਨੂੰ ਤੁਸੀਂ ਬਿਨਾਂ ਗਰਦੌਰੀ ਤੋਂ 20,000 ਪ੍ਰਤੀ ਏਕੜ ਦਿੱਤਾ ਹੋਵੇ। ਕੀ ਇਹ ਹੈ ਤੁਹਾਡੀ 2.5 ਸਾਲ ਦੀ ਕਾਰਗੁਜ਼ਾਰੀ? ਕੀ ਇਹ ਹੈ ਤੁਹਾਡਾ ਪੰਜਾਬ ਦੇ ਪ੍ਰਤੀ ਜਿਹੜਾ ਤੁਸੀਂ ਕਹਿੰਦੇ ਸੀ ਜੀ ਸਾਡਾ ਇੱਕ ਕਿਸਾਨ ਪ੍ਰਤੀ ਮਾਡਲ ਹੈ, ਸਾਡਾ ਪੰਜਾਬ ਦੀ ਡਿਵੈਲਪਮੈਂਟ ਦਾ ਮਾਡਲ ਹੈ? ਇਹ ਕਿਸਾਨੀ ਦੇ ਨਾਲ ਧੋਖਾ। ਹੜ੍ਹਾਂ ਦੇ ਮੁਆਵਜ਼ੇ ਤੱਕ ਦੇ ਪੈਸੇ ਹਲੇ ਤੱਕ ਕਿਸਾਨਾਂ ਨੂੰ ਨਹੀਂ ਦਿੱਤੇ। ਕਿਸਾਨਾਂ ਨੂੰ ਕੀ ਦਿੱਤਾ? ਡੀਏਪੀ ਦਾ ਵੱਡਾ ਸਕੈਮ।
ਜਿੱਥੋਂ ਵੀ ਸੈਂਪਲ ਭਰਿਆ ਡੀਏਪੀ ਦਾ, ਉੱਥੋਂ ਹੀ ਫੇਲ ਹੋ ਗਿਆ। ਤੇ ਕੀ ਖੁੱਡੀਆਂ ਸਾਹਿਬ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਪੰਜਾਬ ਦੇ ਵਿੱਚ 22 ਸੈਂਪਲ ਡੀਏਪੀ ਨੂੰ ਲੈ ਕੇ ਜਿਹੜੇ ਭਰੇ ਨੇ, ਉਹ 22 ਦੇ 22 ਸੈਂਪਲ ਪੰਜਾਬ ਦੇ ਵਿੱਚ ਫੇਲ ਹੋ ਗਏ ਨੇ। ਹਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਮੈਂ ਤਾਂ ਨੱਕੇ ਮੋੜਦਾ ਰਿਹਾ, ਮੈਂ ਤਾਂ ਕਿਸਾਨ ਦਾ ਪੁੱਤ ਹਾਂ। ਨਾ ਤੁਸੀਂ ਐਮਐਸਪੀ ਦਿੱਤੀ, ਨਾ ਤੁਸੀਂ ਗਿਰਦੌਰੀਆਂ ਕਰਕੇ ਉਹ ਤੋਂ ਪੈਸੇ ਦਿੱਤੇ, ਨਾ ਤੁਸੀਂ ਹੜ੍ਹਾਂ ਦਾ ਮੁਆਵਜ਼ਾ ਦਿੱਤਾ, ਉੱਤੋਂ ਡੀਏਪੀ ਵੀ ਜਾਅਲੀ ਦਿੱਤੀ, ਤੇ ਤੁਸੀਂ ਕਿਹੜੇ ਪਾਸੋਂ ਕਿਸਾਨ ਦੇ ਪੁੱਤ ਹੋ ਗਏ? ਅੱਜ 2.5 ਸਾਲਾਂ ਦੇ ਵਿੱਚ ਪੰਜਾਬ ਦੀ ਜਨਤਾ ਨੂੰ ਆ ਕੇ ਜਵਾਬ ਦਿਓ। ਫਿਰ ਇੱਕ ਵੱਡਾ ਲਾਰਾ, ਇੱਕ ਵੱਡਾ ਵਾਅਦਾ ਮੁੱਖ ਮੰਤਰੀ ਦਾ, ਅਖੇ ਜੀ ਅਸੀਂ ਹੈਲਥ ਸੈਕਟਰ ਦੇ ਵਿੱਚ ਕੰਮ ਕਰਨਾ, ਹੈਲਥ ਸੈਕਟਰ ਦੇ ਵਿੱਚ ਕ੍ਰਾਂਤੀ ਲਿਆ ਦੇਣੀ ਹੈ ਪੰਜਾਬ ਦੇ ਵਿੱਚ। ਅੱਜ 2.5 ਸਾਲਾਂ ਦੇ ਵਿੱਚ ਕੋਈ ਵੱਡਾ ਹਸਪਤਾਲ ਪੰਜਾਬ ਦੇ ਵਿੱਚ ਬਣਿਆ? ਮੈਂ ਚੈਲੰਜ ਕਰਦਾ ਮੁੱਖ ਮੰਤਰੀ ਸਾਹਿਬ, ਓਪਨ ਡਿਬੇਟ ਕਰੋ ਆ ਕੇ, ਕਿਹੜਾ ਵੱਡਾ ਹਸਪਤਾਲ ਪੰਜਾਬ ਦੇ ਵਿੱਚ ਬਣਾਇਆ? ਤੇ ਜਿਹੜੀਆਂ ਰਵਾਇਤੀ ਪਾਰਟੀਆਂ ਨੂੰ, ਜਿਹੜੀ ਸਰਕਾਰ ਨੂੰ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਦੇ ਤੁਸੀਂ ਦਿਨ ਰਾਤ ਨਹੀਂ ਥੱਕਦੇ, ਉਹਨੇ ਤਾਂ ਇਸ ਸੂਬੇ ਦੇ ਵਿੱਚ ਚਾਰ ਵੱਡੇ ਮਲਟੀ ਸਪੈਸ਼ਲਿਟੀ ਹਸਪੀਟਲ ਦਿੱਤੇ, ਜਿਹਦੇ ਚ ਪੀਜੀਆਈ, ਏਮਜ਼, ਫੋਰਟਿਸ, ਮੈਕਸ। ਤੁਹਾਡੀ ਕੀ ਪ੍ਰਾਪਤੀ ਹੈ? ਮੁਹੱਲਾ ਕਲੀਨਿਕ। ਤੇ ਜਿੱਦਣ ਮੁੱਖ ਮੰਤਰੀ ਨੂੰ ਲੋੜ ਪਈ, ਮੁੱਖ ਮੰਤਰੀ ਸਾਹਿਬ ਚੱਕਰ ਖਾ ਕੇ ਡਿੱਗੇ, ਜਹਾਜ਼ 'ਚ ਪਾ ਕੇ ਅਪੋਲੋ ਲੈ ਗਏ। ਦੇਖੋ, ਬਹੁਤ ਵੱਡਾ ਵਿਸ਼ਾ। ਜਿਹੜੀ ਸਰਕਾਰ ਕਹਿੰਦੀ ਹੋਵੇ ਕਿ ਜੀ ਅਸੀਂ ਹੈਲਥ ਸੈਕਟਰ ਦੇ ਵਿੱਚ ਕੰਮ ਕਰਨਾ ਹੈ, ਅਸੀਂ ਹਸਪਤਾਲ ਵਧੀਆ ਬਣਾਉਣੇ ਨੇ, ਅਸੀਂ ਮੁਫਤ ਇਲਾਜ ਦੇਣਾ ਹੈ, ਉੱਥੋਂ ਦੇ ਮੁੱਖ ਮੰਤਰੀ ਜਿੰਨੀ ਵਾਰ ਬਿਮਾਰ ਹੁੰਦੇ ਨੇ, ਉਹਨਾਂ ਨੂੰ ਦਿੱਲੀ ਵੱਡੇ ਹਸਪਤਾਲ 'ਚ ਲੈ ਕੇ ਜਾਇਆ ਜਾਂਦਾ। ਜਾਂ ਤਾਂ ਮੁੱਖ ਮੰਤਰੀ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੈ, ਤਾਂ ਪੰਜਾਬ ਇਹ ਜਾਣਨ ਦਾ ਹੱਕ ਰੱਖਦਾ ਹੈ ਕਿ ਸਾਡੇ ਮੁੱਖ ਮੰਤਰੀ ਨੂੰ ਹੋਇਆ ਕੀ ਹੈ, ਪੰਜਾਬ ਨੂੰ ਦੱਸਿਆ ਜਾਵੇ ਕੀ ਐਸੀ ਗੰਭੀਰ ਬਿਮਾਰੀ ਤੋਂ ਸਾਡੇ ਮੁੱਖ ਮੰਤਰੀ ਪੀੜਤ ਨੇ, ਜਿਨ੍ਹਾਂ ਦਾ ਇਲਾਜ ਪੰਜਾਬ 'ਚ ਨਹੀਂ ਹੋ ਸਕਦਾ, ਉਹਨਾਂ ਨੂੰ ਬਾਰ-ਬਾਰ ਅਪੋਲੋ ਲੈ ਕੇ ਜਾਣਾ ਪੈਂਦਾ। ਅਗਰ ਮੁੱਖ ਮੰਤਰੀ ਬਿਲਕੁਲ ਸਵਸਥ ਨੇ, ਅਗਰ ਚੱਕਰ ਖਾ ਕੇ ਡਿੱਗਦੇ ਨੇ, ਤਾਂ ਵੀ ਅਪੋਲੋ ਲੈ ਜਾਂਦੇ ਹੋ, ਤਾਂ ਇਹਦਾ ਮਤਲਬ ਤੁਹਾਡੇ ਜਿਹੜੇ ਹੈਲਥ ਮਾਡਲ ਦੇ ਦਾਅਵੇ ਨੇ, ਉਹ ਤਾਂ ਫਿਰ ਝੂਠੇ ਹੋ ਗਏ। ਅਗਰ ਤੁਹਾਡੀ ਮੁਹੱਲਾ ਕਲੀਨਿਕ ਪੰਜਾਬ ਦੇ ਮੁੱਖ ਮੰਤਰੀ ਨੂੰ ਚੱਕਰ ਖਾ ਕੇ ਡਿੱਗੇ ਨੂੰ ਵੀ ਨਹੀਂ ਦਵਾਈ ਦੇ ਸਕਦੀ, ਹਲਕੀਆਂ ਫੁਲਕੀਆਂ ਖਰੋਚਾਂ ਤੇ ਵੀ ਮੱਲ੍ਹਮ ਨਹੀਂ ਲਾ ਸਕਦੀ, ਫਿਰ ਮੁਹੱਲਾ ਕਲੀਨਿਕ ਤੇ ਇੰਨਾ ਪੈਸਾ ਉਜਾੜ ਕੇ ਜਿਹੜਾ ਹੈਲਥ ਮਿਸ਼ਨ ਦਾ ਪੈਸਾ ਸੀ, ਜਿਹੜਾ ਰੂਰਲ ਸਾਡੀਆਂ ਡਿਸਪੈਂਸਰੀਆਂ ਵਾਸਤੇ ਪੈਸਾ ਸੀ, ਉਹਨੂੰ ਕਿਉਂ ਮੁਹੱਲਾ ਕਲੀਨਿਕ ਤੇ ਖਰਚਿਆ ਗਿਆ? ਕਿਉਂਕਿ ਹਸਪਤਾਲਾਂ ਦੇ ਹਾਲਾਤ ਅੱਜ ਪੰਜਾਬ ਦੇ ਸਾਹਮਣੇ ਨੇ। ਰਜਿੰਦਰਾ ਹਸਪਤਾਲ, ਜਿਹੜਾ ਕਿ ਪੰਜਾਬ ਦਾ ਇੱਕ ਬਹੁਤ ਵੱਡੀ ਇੰਸਟੀਟਿਊਸ਼ਨ ਮੰਨੀ ਜਾਂਦੀ ਹੈ ਸਰਕਾਰੀ, ਉੱਥੇ ਹਨੇਰੇ ਦੇ ਵਿੱਚ ਆਪਰੇਸ਼ਨ ਹੋ ਰਿਹਾ ਹੈ, ਜ਼ਮੀਨ ਤੇ ਪਾ ਕੇ ਡਿਲੀਵਰੀਆਂ ਹੋਣੀਆਂ ਨੇ, ਜਨਰੇਟਰ ਦੇ ਵਿੱਚ ਤੇਲ ਦੇ ਪੈਸੇ ਨਹੀਂ, ਜਨਰੇਟਰ ਖਰਾਬ ਪਏ ਨੇ, ਤੇ ਫਿਰ ਕਿਹੜਾ ਸਾਡਾ ਐਸਾ ਹੈਲਥ ਮਾਡਲ ਹੈ? ਔਰ ਤੁਹਾਡੇ ਜਿਹੜੇ ਹੈਲਥ ਮਿਨਿਸਟਰ ਨੇ, ਪਹਿਲੇ ਵਾਲੇ ਵੀ, ਮੌਜੂਦਾ ਵੀ, ਦੋਨੋਂ ਪਟਿਆਲੇ ਤੋਂ, ਤੇ 2.5 ਸਾਲਾਂ 'ਚ ਜਿਹੜੇ ਮੰਤਰੀ ਦੋ ਹੈਲਥ ਦੇ ਹੋਣ ਤੇ ਰਜਿੰਦਰਾ ਹਸਪੀਟਲ, ਜਿਹੜਾ ਕਿ ਇੱਕ ਮਾਨਮੱਤੀ ਸੰਸਥਾ ਸਰਕਾਰੀ, ਤੁਸੀਂ ਉਹਦੀ ਸਾਂਭ ਸੰਭਾਲ ਨਹੀਂ ਕਰ ਸਕੇ, ਫਿਰ ਕਿੱਥੇ ਖੜਾ ਜੀ ਸਾਡਾ 2.5 ਸਾਲਾਂ ਦਾ ਹੈਲਥ ਮਾਡਲ? ਆ ਕੇ ਪੰਜਾਬੀਆਂ ਨੂੰ ਜਵਾਬ ਦੇਣਾ ਬਣਦਾ ਕਿ ਨਹੀਂ ਬਣਦਾ?
ਕਿ ਚੱਕਰ ਖਾ ਕੇ ਜਹਾਜ਼ ਚੋਂ ਡਿੱਗ ਕੇ ਸਾਰਾ ਕੁਝ ਸਮਝਾਤਾ ਵੀ ਭਾਈ ਜੋ ਮੇਰੇ ਹਾਲਾਤ ਨੇ ਉਹੀ ਪੰਜਾਬ ਦੇ ਹਾਲਾਤ ਨੇ, ਇਸ ਲਈ ਕੋਈ ਬਾਹਲੇ ਸਵਾਲ ਜਵਾਬ ਨਾ ਕੀਤੇ ਜਾਣ। ਫੇਰ ਕਹਿੰਦੇ ਜੀ ਅਸੀਂ ਐਜੂਕੇਸ਼ਨ ਸੈਕਟਰ ਦੇ ਵਿੱਚ ਕੰਮ ਕਰਨਾ। ਮੁੱਖ ਮੰਤਰੀ ਸਾਹਿਬ ਦੀਆਂ ਵੱਡੀਆਂ ਵੱਡੀਆਂ ਗੱਲਾਂ। ਹਲੇ ਮੈਂ ਸ਼ਰਮਸਾਰ ਹੋਇਆ ਜਿੱਦਣ ਮੁੱਖ ਮੰਤਰੀ ਸਾਹਿਬ ਨੇ ਇੱਕ CNN news 18 channel ਤੇ ਚੌਪਾਲ ਪ੍ਰੋਗਰਾਮ ਦੇ ਵਿੱਚ ਇੱਕ ਇੰਟਰਵਿਊ ਦਿੱਤੀ। ਦੇਖੋ, ਉਹ ਇੰਟਰਵਿਊ ਨੂੰ ਸ਼ਾਇਦ ਹੀ ਕੋਈ ਦੇਸ਼ ਦੇ ਵਿੱਚ ਬੈਠਾ ਐਸਾ ਪੋਲੀਟੀਕਲ ਐਨਾਲਿਸਟ ਹੋਣਾ, ਐਸਾ ਬੁੱਧੀਜੀਵੀ ਹੋਣਾ ਜਿਹਨੇ ਉਹਨੂੰ ਟਰੋਲ ਨਹੀਂ ਕੀਤਾ ਵੀ ਕੀ ਇਹ ਹੈ ਪੰਜਾਬ ਦਾ ਮੁੱਖ ਮੰਤਰੀ। ਔਰ ਕੀ ਕਹਿ ਰਹੇ ਨੇ? ਕਹਿੰਦੇ ਜੀ ਸਰਕਾਰੀਅਨ ਤੇ ਕਨਵੈਂਟੇਰੀਅਨ ਦੇ ਵਿੱਚ ਫਰਕ ਹੁੰਦਾ ਹੈ, ਸਰਕਾਰੀਅਨ ਨੂੰ ਬਹੁਤ ਵੱਡੇ ਫੈਸਲੇ ਲੈਣੇ ਪੈਂਦੇ ਨੇ, ਨਾ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਘਰੇ ਮੈਸੇਜ ਜਾਂਦਾ ਹੈ, ਪਹਿਲਾਂ ਜਵਾਕ ਨੂੰ ਸੋਚਣਾ ਪੈਂਦਾ ਜਾਵਾਂ ਕਿ ਨਾ ਜਾਵਾਂ। ਫਿਰ ਕਿਹੜੀ ਕ੍ਰਾਂਤੀ ਹੈ ਜੀ? ਤੁਸੀਂ ਤਾਂ ਕਹਿੰਦੇ ਸੀ ਮੈਂ ਤਾਂ ਪੰਜਾਬ ਦੇ ਸਰਕਾਰੀ ਸਕੂਲ ਬਹੁਤ ਵਧੀਆ ਬਣਾ ਦੇਣੇ ਨੇ। ਤੁਸੀਂ ਤਾਂ ਕਹਿੰਦੇ ਸੀ ਕਿ ਜੀ ਸਾਰੇ ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਖਾਲੀ ਹੋ ਜਾਣਗੇ, ਬੱਚੇ ਸਰਕਾਰੀ 'ਚ ਪੜ੍ਹਿਆ ਕਰਨਗੇ। ਹੁਣ ਤੁਹਾਡੀ ਕਿਹੜੀ ਗੱਲ ਮੰਨੀਏ? ਤੁਸੀਂ ਇੱਕ ਨੈਸ਼ਨਲ ਚੈਨਲ ਤੇ ਬਹਿ ਕੇ ਕਹਿੰਦੇ ਹੋ ਕਿ ਸਰਕਾਰੀ ਸਕੂਲਾਂ ਦਾ ਏਦਾਂ ਮਾੜਾ ਹਾਲ ਹੈ, ਬੱਚੇ ਜਾਣਾ ਨਹੀਂ ਚਾਹੁੰਦੇ, ਉੱਥੇ ਬੱਚਿਆਂ ਦਾ ਕੋਈ ਧਿਆਨ ਨਹੀਂ, ਕੋਈ ਪੜ੍ਹਾਈ ਨਹੀਂ, ਕੋਈ ਮੈਸੇਜ ਨਹੀਂ ਆਉਂਦਾ, ਤੇ ਫੇਰ ਕਿਹੜੇ ਪਾਸੋਂ ਤੁਹਾਡਾ ਸਿੱਖਿਆ ਮਾਡਲ ਹੈ? ਕਿਹੜੇ ਮੈਰੀਟੋਰੀਅਸ ਸਕੂਲ ਨੇ? ਪੁਰਾਣੀਆਂ ਬਿਲਡਿੰਗਾਂ ਨੂੰ ਬਿਨਾਂ ਇਨਫਰਾਸਟ੍ਰਕਚਰ ਠੀਕ ਕੀਤੇ ਰੰਗ ਕਰਾਈ ਜਾਂਦੇ ਹੋ, ਉਹਨਾਂ ਦੀਆਂ ਛੱਤਾਂ ਡਿੱਗ ਰਹੀਆਂ ਨੇ, ਸਾਡੇ ਟੀਚਰ ਸ਼ਹੀਦ ਹੋ ਰਹੇ ਨੇ। ਕੀ ਇਹੀ Bhagwant Mann ਦਾ ਐਜੂਕੇਸ਼ਨ ਮਾਡਲ ਹੈ? ਜਾਂ ਛੇਹਰਟੇ ਦੇ ਵਿੱਚ ਜਿਹੜਾ ਬਾਦਲ ਸਾਹਿਬ ਨੇ ਮੈਰੀਟੋਰੀਅਸ ਸਕੂਲ ਬਣਾਇਆ, ਕੀ ਉੱਥੇ 2 ਕਰੋੜ ਰੁਪਏ ਦਾ ਫੰਕਸ਼ਨ ਕਰਕੇ ਅਰਵਿੰਦ ਕੇਜਰੀਵਾਲ ਨੂੰ ਬੁਲਾਉਣਾ, ਕੀ ਇਹੀ ਆਮ ਆਦਮੀ ਪਾਰਟੀ ਦਾ ਮੈਰੀਟੋਰੀਅਸ ਮਾਡਲ ਹੈ? ਕਿਉਂਕਿ ਇਹ ਸਕੂਲ ਤਾਂ ਅਕਾਲੀ ਦਲ ਨੇ ਬਣਾਏ ਸੀ। ਹਰਬਿੰਦ ਖੁਰਾਣਾ ਸਕੀਮ ਅਕਾਲੀ ਦਲ ਦੀ, ਮਾਈ ਭਾਗੋ ਦਾ ਜਿਹੜਾ ਇੰਸਟੀਚਿਊਟ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੇ ਬਣਾਇਆ, ਮਹਾਰਾਜਾ ਰਣਜੀਤ ਸਿੰਘ ਅਕੈਡਮੀ ਉਹ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ। ਮਤਲਬ ਆਮ ਆਦਮੀ ਪਾਰਟੀ ਨੇ ਕਿਹੜੇ ਖੇਤਰ 'ਚ ਕੰਮ ਕੀਤਾ? ਮਤਲਬ ਸਰਕਾਰ ਨੂੰ ਅੱਜ ਇਹ ਦੱਸਣਾ ਪਊਗਾ ਕਿ 2.5 ਸਾਲਾਂ ਦੇ ਵਿੱਚ ਕਿਹੜਾ ਐਸਾ ਖੇਤਰ ਹੈ ਜਿੱਥੇ ਸਰਕਾਰ ਕੰਮ ਕਰ ਰਹੀ ਹੈ, ਕਿਉਂਕਿ ਇਹ ਚੀਜ਼ਾਂ ਦੇ ਉੱਤੇ ਤੁਹਾਡੇ ਆਪਣੇ ਐਮਐਲਏ ਸਵਾਲ ਕਰ ਰਹੇ ਨੇ। ਕੁੰਵਰ ਵਿਜੇ ਪ੍ਰਤਾਪ ਨੇ ਤੁਹਾਡੇ ਮੈਰੀਟੋਰੀਅਸ ਸਕੂਲ ਦੀ ਪੋਲ ਤੁਹਾਡੀ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਖੜ ਕੇ ਖੋਲੀ, ਤੇ ਹੈ ਕੋਈ ਜਵਾਬ ਇਸ ਗੱਲ ਤੇ? ਫੇਰ ਮਸਲਾ ਚੱਕ ਲੈਂਦੇ ਆ ਮੁੱਖ ਮੰਤਰੀ ਸਾਹਿਬ ਡਰੱਗਸ ਦਾ, ਤੁਹਾਡੇ ਬੜਾ ਦਿਲ ਦੇ ਕਰੀਬ ਮਸਲਾ ਹੈ। ਡਰੱਗਸ ਦੇ ਉੱਤੇ ਅੱਜ ਪੰਜਾਬ ਦੀ ਕੀ ਸਥਿਤੀ ਹੈ? ਪਹਿਲੀ ਵਾਰੀ ਹੋਇਆ ਕਿ ਕਿਸੇ ਹਾਈ ਕੋਰਟ ਨੇ ਕਿਸੇ ਸੂਬਾ ਸਰਕਾਰ ਦੇ ਉੱਤੇ ਕਮੈਂਟ ਕੀਤਾ ਹੈ, ਨਾਲੇ ਡੀਜੀਪੀ ਤੋਂ ਮਾਫੀ ਮੰਗਾਈ ਹੈ ਕਿ ਭਾਈ ਤੁਸੀਂ ਮਿਲੀ ਭੁਗਤ ਦੇ ਨਾਲ ਸੂਬੇ ਦੇ ਵਿੱਚ ਡਰੱਗ ਵਿਕਾ ਰਹੇ ਹੋ। ਇਹ ਪਹਿਲੀ ਵਾਰੀ ਹੋਇਆ, ਮਾਫੀ ਮੰਗਾਈ ਹੈ ਡੀਜੀਪੀ ਤੋਂ। ਕੀ ਇਹ ਹੈ ਤੁਹਾਡੀ ਡਰੱਗ ਫ੍ਰੀ ਸਟੇਟ? ਸਕੂਲਾਂ ਕਾਲਜਾਂ ਤੱਕ ਨਸ਼ਾ ਪਹੁੰਚ ਗਿਆ। ਇਹ ਗੱਲ ਪੰਜਾਬ ਦੇ ਗਵਰਨਰ ਨੇ ਕਹੀ, ਡੀਜੀਪੀ ਤੇ ਚੀਫ ਸੈਕਟਰੀ ਦੀ ਹਾਜ਼ਰੀ ਦੇ ਵਿੱਚ ਕਹੀ। ਕਿ ਇਹ ਹੈ ਤੁਹਾਡਾ ਡਰੱਗ ਫ੍ਰੀ ਸਟੇਟ? ਕਿੱਥੇ ਨੂੰ ਜਾ ਰਿਹਾ ਸੂਬਾ? ਹਰ ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ। ਦਮੂਹਾ ਨਾਗ, ਚਾਹੇ ਉਹ ਗੈਂਗਸਟਰ ਹੈ ਚਾਹੇ ਉਹ ਡਰੱਗ ਹੈ, ਇਹ ਪੰਜਾਬ ਦੀ ਜਵਾਨੀ ਨੂੰ ਖਾ ਰਿਹਾ ਹੈ। ਤੇ ਕਿੱਥੇ ਹੈ ਸਾਡੀ ਪੰਜਾਬ ਸਰਕਾਰ?
ਸਿਰਫ ਪੰਜਾਬ ਨੂੰ ਇੱਕ ਲਾਂਚਿੰਗ ਪੈਡ ਦੇ ਤੌਰ ਤੇ ਵਰਤ ਕੇ ਕੇਜਰੀਵਾਲ ਨੂੰ ਦੇਸ਼ ਦਾ ਭ੍ਰਮਣ ਘੁਮਾਉਣਾ, ਪੰਜਾਬ ਦੇ ਸਿਰ ਤੇ ਕਰਜ਼ਾ ਚੜਾਉਣਾ, ਉਹਦਾ ਚੁਣਾਵ ਪ੍ਰਚਾਰ ਕਰਨਾ, ਕੀ ਇਹੀ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਕੰਮ ਹੈ? ਕੀ ਇਹੀ ਸਾਡੇ ਮੁੱਖ ਮੰਤਰੀ ਪੰਜਾਬ ਦਾ ਕੰਮ ਹੈ? ਮਤਲਬ ਇਹ ਗੱਲਾਂ ਤੇ ਜਵਾਬ ਦੇਣਾ ਪਊਗਾ ਕਿ ਕਿਹੜਾ ਐਸਾ ਸੈਕਟਰ ਹੈ ਜਿੱਥੇ ਸਾਡੀ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਇਹ ਲੋਕਾਂ ਨੂੰ ਆ ਕੇ ਦੱਸੋ। ਔਰ ਹੈਲਥ ਦੀ, ਐਜੂਕੇਸ਼ਨ ਦੀ, ਡਰੱਗ ਦੀ, ਇਹ ਲਾਅ ਐਂਡ ਆਰਡਰ ਦੀ, ਇਹ ਸਾਰੀ ਸਥਿਤੀ ਅੱਜ ਤੁਹਾਡੇ ਸਾਹਮਣੇ। ਮੁਲਾਜ਼ਮ ਸੜਕਾਂ ਦੇ ਉੱਤੇ ਬੈਠੇ ਨੇ, ਮੁਲਾਜ਼ਮਾਂ ਨੂੰ ਧਰਨੇ ਲਾਉਣੇ ਪੈ ਰਹੇ ਨੇ। ਔਰ ਇਹ ਸਰਕਾਰ ਕਹਿੰਦੀ ਸੀ ਜੀ ਇੱਕ ਵਾਰੀ ਸਰਕਾਰ ਬਣਾ ਦਿਓ, ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ। ਅੱਜ ਬਿਜਲੀ ਕਾਮੇ ਵੀ ਹੜਤਾਲ ਤੇ, ਅੱਜ ਟੀਚਰ ਵੀ ਹੜਤਾਲ ਤੇ, ਅੱਜ ਹੋਰ ਜਿਹੜੇ ਡਿਪਾਰਟਮੈਂਟ ਨੇ, ਜਿੰਨੇ ਮੁਲਾਜ਼ਮ ਨੇ, ਉਹ ਸੜਕਾਂ ਦੇ ਉੱਤੇ ਬੈਠੇ ਨੇ, ਕਿਉਂਕਿ ਨਾ ਤਾਂ ਤਨਖਾਹ ਟਾਈਮ ਸਿਰ ਮਿਲਦੀ ਹੈ, ਨਾ ਹੀ ਕੋਈ ਉਹਨਾਂ ਦੇ ਜਿਹੜੇ ਟੀਏ ਡੀਏ ਨੇ ਉਹ ਉਹਨਾਂ ਨੂੰ ਟਾਈਮ ਸਿਰ ਦਿੱਤੇ ਜਾ ਰਹੇ ਨੇ। ਫਿਰ ਅਸੀਂ ਖੜੇ ਕਿੱਥੇ ਆ ਮੁੱਖ ਮੰਤਰੀ ਸਾਹਿਬ? 2.5 ਸਾਲਾਂ ਦੀ ਕਾਰਗੁਜ਼ਾਰੀ ਸਾਡੀ ਕਿੱਥੇ ਹੈ? ਪੰਜਾਬ ਦੇ ਸਿਰ ਤੇ 1 ਲੱਖ ਕਰੋੜ ਦਾ ਕਰਜ਼ਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੜਾਇਆ, 1 ਲੱਖ ਕਰੋੜ ਦਾ ਕਰਜ਼ਾ 2.5 ਸਾਲਾਂ ਦੇ ਵਿੱਚ। ਔਰ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਇਹ 10 ਸਾਲਾਂ 'ਚ ਇੰਨਾ ਕਰਜ਼ਾ ਚੜਿਆ ਸੀ, ਜਿਹਦੇ 'ਚ ਥਰਮਲ ਵੀ ਲੱਗੇ ਸੀ, ਜਿਹਦੇ 'ਚ ਹਾਈਵੇ ਵੀ ਬਣੇ ਸੀ, ਜਿਹਦੇ 'ਚ ਮੈਨੂੰ ਲੱਗਦਾ ਯਾਦਗਾਰਾਂ ਵੀ ਬਣੀਆਂ, ਹਰਮੰਦਰ ਸਾਹਿਬ ਦੇ ਆਲੇ ਦੁਆਲੇ ਖੂਬਸੂਰਤ ਗਲਿਆਰਾ ਵੀ ਬਣਿਆ, ਹਸਪਤਾਲ ਵੀ ਬਣੇ, ਤੇ ਤੁਸੀਂ ਇੱਟ ਨਹੀਂ ਲਾਈ। 1 ਲੱਖ ਕਰੋੜ ਪੰਜਾਬੀਆਂ ਦਾ ਇਸ਼ਤਿਹਾਰਾਂ ਤੇ ਹੀ ਫੂਕਤਾ, ਕੇਜਰੀਵਾਲ ਤੇ ਹੀ ਫੂਕਤਾ। ਆਪਾਂ ਖੜੇ ਕਿੱਥੇ ਆ? ਤੇ ਅੱਜ ਸਰਕਾਰ ਨੇ ਇਹ ਸੋਚ ਬਣਾ ਲਈ ਹੈ ਕਿ ਭਾਈ ਸਾਡੇ ਤੋਂ ਤਾਂ ਕੰਮ ਹੋਇਆ ਨਹੀਂ, ਹੁਣ ਸਿਰਫ ਤੇ ਸਿਰਫ ਵਿਰੋਧ ਦੇ ਵਿੱਚ ਉੱਠਦੀਆਂ ਆਵਾਜ਼ਾਂ ਨੂੰ ਬੰਦ ਕਰ ਦਿਓ, ਜਾਂ ਵਿਰੋਧੀ ਲੀਡਰਾਂ ਤੇ ਪਰਚੇ, ਜਾਂ ਜਰਨਲਿਸਟਾਂ ਦੇ ਘਰੇ ਪਰਚੇ। ਔਰ ਜਰਨਲਿਸਟਾਂ ਦੇ ਮਤਲਬ ਜਿਹੜੀਆਂ ਸਾਡੀਆਂ ਭੈਣਾਂ ਵਾ, ਉਹਨਾਂ ਭੈਣਾਂ ਦੇ ਘਰ ਤੱਕ ਪੁਲਿਸ ਇਸ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਸਾਹਿਬ ਨੇ ਭੇਜੀ ਹੈ। ਨੌਜਵਾਨਾਂ ਤੇ ਐਨਐਸਏ ਭਗਵੰਤ ਮਾਨ ਨੇ ਲਾਈ ਹੈ। 2.5 ਸਾਲਾਂ ਦੇ ਵਿੱਚ ਕੀ ਮੁੱਖ ਮੰਤਰੀ ਸਾਹਿਬ ਆਹੀ ਕਾਰਗੁਜ਼ਾਰੀ ਹੈ ਸਰਕਾਰ ਦੀ? ਸਾਹਮਣੇ ਆ ਕੇ ਜਵਾਬ ਤਾਂ ਕਿਸੇ ਨਾ ਕਿਸੇ ਨੂੰ ਦੇਣਾ ਪਊਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਸਰਕਾਰ ਨੇ ਪੰਜਾਬ ਨੂੰ ਲੁੱਟਿਆ, ਉਹ ਲੋਕਾਂ ਦੇ ਸਾਹਮਣੇ ਹੈ। ਸੋ ਇਸ ਤਰੀਕੇ ਦੇ ਨਾਲ ਆਪਾਂ ਝੂਠੇ ਪਰਚੇ ਦੇ ਦਾਂਗੇ, ਆਪਾਂ ਚੈਨਲਾਂ ਨੂੰ YouTube, Facebook ਤੋਂ ਉਡਾ ਦਾਂਗੇ, ਆਪਾਂ ਵਿਰੋਧੀਆਂ ਦੀ ਜ਼ੁਬਾਨ ਉਹਨਾਂ ਨੂੰ ਜੇਲ੍ਹ 'ਚ ਭੇਜ ਕੇ ਬੰਦ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਇਹਦੇ ਨਾਲ ਪੰਜਾਬ ਦੇ ਕੋਈ ਹਾਲਾਤ ਸੁਧਰ ਜਾਣਗੇ? ਕਿਉਂਕਿ ਪੰਜਾਬ ਨੂੰ ਤੁਸੀਂ ਜਿਹੜੇ ਪਾਸੇ ਨੂੰ ਧੱਕਦੇ ਜਾ ਰਹੇ ਹੋ, ਬਹੁਤ ਮੁਸ਼ਕਿਲ ਦੇ ਨਾਲ ਪੰਜਾਬ ਉਸ ਹਨੇਰੇ ਖੂਹ ਚੋਂ ਬਾਹਰ ਨਿਕਲਿਆ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਮਾੜੀ ਕਾਰਗੁਜ਼ਾਰੀ ਨੇ ਪੰਜਾਬ ਨੂੰ ਦੁਬਾਰਾ ਉਸੇ ਹਨੇਰੇ ਖੂਹ ਵੱਲ ਧੱਕਤਾ। ਅੱਜ ਇਹ ਗੱਲਾਂ ਦਾ ਜਵਾਬ ਕਿਸੇ ਨਾ ਕਿਸੇ ਨੂੰ ਤਾਂ ਦੇਣਾ ਪਊ ਮੁੱਖ ਮੰਤਰੀ ਸਾਹਿਬ, ਕਿਸੇ ਨੂੰ ਤਾਂ ਇਹਦੀ ਜ਼ਿੰਮੇਵਾਰੀ ਚੱਕਣੀ ਪਊ, ਸਰਕਾਰ 'ਚ ਕਿਸੇ ਨੂੰ ਤਾਂ ਖੜਾ ਹੋ ਕੇ ਇਹ ਗੱਲ ਕਹਿਣੀ ਪਊਗੀ ਕਿ ਜੋ ਕੁਝ ਇਹ 2.5 ਸਾਲਾਂ ਦੇ ਵਿੱਚ ਹੋਇਆ, ਜੋ ਬਰਬਾਦੀ 2.5 ਸਾਲਾਂ ਦੇ ਵਿੱਚ ਇਸ ਸੂਬੇ ਦੀ ਆਮ ਆਦਮੀ ਪਾਰਟੀ ਨੇ ਕੀਤੀ, ਉਹਦੇ ਤੇ ਜਵਾਬਦੇਹੀ ਕਿਹਦੀ ਹੈ? ਇਹ ਸਾਰਿਆਂ ਨੂੰ ਆ ਕੇ ਤੁਹਾਨੂੰ ਦੱਸਣਾ ਪੈਣਾ ਔਰ ਪੰਜਾਬ ਇਸ ਗੱਲ ਦਾ ਜਵਾਬ ਮੰਗਦਾ।
ਔਰ ਇੱਕ ਜਿਹੜਾ ਸਭ ਤੋਂ ਵੱਡਾ ਭਖਦਾ ਮਸਲਾ ਇਹ 2.5 ਸਾਲਾਂ ਦੇ ਵਿੱਚ, ਇਹ ਤੋਂ ਪਹਿਲਾਂ ਕਾਂਗਰਸ ਦੇ 5 ਸਾਲਾਂ ਦੇ ਵਿੱਚ ਰਿਹਾ, ਉਹ ਬੇਅਦਬੀਆਂ ਦੇ ਇਨਸਾਫ ਦਾ ਮਸਲਾ। ਇਹ ਮਸਲੇ ਦੇ ਉੱਤੇ ਵੀ ਸਰਕਾਰ ਦੇ ਵਿੱਚ ਤੁਸੀਂ ਆਏ, ਇਹਦਾ ਵੀ ਤੁਸੀਂ ਵਾਅਦਾ ਕਰਕੇ ਆਏ, ਪਰ ਬੇਅਦਬੀਆਂ ਲਈ ਜਿਹਨੂੰ ਤੁਸੀਂ ਜ਼ਿੰਮੇਵਾਰ ਮੰਨਦੇ ਹੋ, ਡੇਰਾ ਸਰਸੇ ਨੂੰ, ਉਹਦੇ ਨਾਲ ਤਾਂ ਤੁਹਾਡੀ ਮਿਲੀ ਭੁਗਤ ਸਾਹਮਣੇ ਆ ਗਈ। ਕਿਸ ਤਰੀਕੇ ਦੇ ਨਾਲ ਉਹਦੇ ਕੇਸ ਪੰਜਾਬ ਤੋਂ ਬਾਹਰ ਚਲੇ ਗਏ ਤੁਹਾਡੀ ਸਹਿਮਤੀ ਦੇ ਨਾਲ। ਹਾਈ ਕੋਰਟ ਨੇ ਉਹ ਕੇਸ ਸਟੇ ਕਰਤੇ। ਹਨੀਪ੍ਰੀਤ ਦੇ ਉੱਤੇ ਉਹ ਜਿਹੜਾ ਇੱਕ ਤੁਸੀਂ ਦੂਜਾ ਅੱਜਕੱਲ੍ਹ ਚੈਨਲਾਂ ਤੇ ਬਿਠਾਇਆ ਪ੍ਰਦੀਪ ਕਲੇਰ, ਉਹਦੇ ਬਿਆਨਾਂ 'ਚ, 164 ਦੇ ਬਿਆਨਾਂ 'ਚ ਹਨੀਪ੍ਰੀਤ ਦਾ ਨਾਂ ਆਉਣ ਦੇ ਬਾਵਜੂਦ ਉਹ ਤੇ ਪਰਚਾ ਨਾ ਦੇਣਾ, ਇਹ ਕਿਹੜੀ ਮਿਲੀ ਭੁਗਤ ਵਾਲੇ ਪਾਸੇ ਨੂੰ ਸਰਕਾਰ ਚੱਲ ਰਹੀ ਹੈ? ਕੀ ਆਮ ਆਦਮੀ ਪਾਰਟੀ ਦਾ ਫਲਸਫਾ ਸਿਰਫ ਤੇ ਸਿਰਫ ਵਿਰੋਧੀਆਂ ਨੂੰ ਬਦਨਾਮ ਕਰਕੇ, ਸਾਜ਼ਿਸ਼ਾਂ ਕਰਕੇ, ਸੂਬੇ ਨੂੰ ਬਰਬਾਦ ਕਰਕੇ ਸੱਤਾ ਦੇ ਵਿੱਚ ਰਹਿਣਾ, ਕੀ ਆਹੀ ਇੱਕ ਮਕਸਦ ਹੈ? ਇਹ ਗੱਲਾਂ ਦੇ ਜਵਾਬ ਸਾਹਮਣੇ ਆ ਕੇ ਦਿਓ ਜੇ ਹਿੰਮਤ ਹੈ। ਜੇ ਤੁਹਾਡੇ 'ਚ ਹਿੰਮਤ ਹੈ, ਤੁਹਾਡੇ ਵਿੱਤ ਮੰਤਰੀ 'ਚ ਹਿੰਮਤ ਹੈ ਜਾਂ ਜਿਹੜੇ ਬਾਕੀ ਤੁਹਾਡੇ ਪਾਰਟੀ ਦੇ ਅਹੁਦੇਦਾਰ ਨੇ, ਤਾਂ 2.5 ਸਾਲਾਂ ਦੀ ਕਾਰਗੁਜ਼ਾਰੀ, 2.5 ਸਾਲਾਂ ਦੀ ਪ੍ਰਾਪਤੀ ਆ ਕੇ ਪੰਜਾਬ ਨੂੰ ਦੱਸੋ, ਆਹ ਨੇ ਤੁਹਾਡੀਆਂ ਪ੍ਰਾਪਤੀਆਂ। ਪਾਣੀਆਂ ਦੇ ਮਸਲੇ ਤੇ ਧੋਖਾ, ਰਾਜਧਾਨੀ ਦੇ ਮਸਲੇ ਤੇ ਪੰਜਾਬ ਦੇ ਨਾਲ ਧੋਖਾ, ਇਹ ਹੈ ਤੁਹਾਡੀਆਂ 2.5 ਸਾਲ ਦੀਆਂ ਪ੍ਰਾਪਤੀਆਂ। ਇਹ ਤੋਂ ਵੱਡੀ ਆਮ ਆਦਮੀ ਪਾਰਟੀ ਦੀ ਕੋਈ ਪ੍ਰਾਪਤੀ ਅੱਜ ਤੱਕ ਸੂਬੇ 'ਚ ਕਿਸੇ ਨੇ ਨਹੀਂ ਦੇਖੀ। ਕਿਸੇ ਦਾ ਕੋਈ ਸਵਾਲ ਹੋਵੇ?
ਕਲੇਰ ਸਾਹਿਬ, ਜਿਨ ਮਸਲਿਆਂ ਦੀ ਤੁਸੀਂ ਗੱਲ ਕਰ ਰਹੇ ਹੋ, ਇਸ ਨੂੰ ਲੈ ਕੇ ਜਦੋਂ ਵੀ ਸਰਕਾਰ ਤੋਂ ਸਵਾਲ ਕੀਤੇ ਜਾਂਦੇ ਨੇ, ਉਹ ਕਹਿੰਦੇ ਪੁਰਾਣੀਆਂ ਸਰਕਾਰਾਂ ਦੇ ਕੰਡੇ ਨੇ ਔਰ ਇਨ ਕੰਡਿਆਂ ਨੂੰ ਚੁਗਣ ਵੇਲੇ ਸਮਾਂ ਲੱਗਦਾ ਹੈ।
ਮੈਂ ਮੁੱਖ ਮੰਤਰੀ Bhagwant Mann ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ 2.5 ਸਾਲ ਤਾਂ ਅੱਧੀ ਸਰਕਾਰ ਨਿਕਲ ਗਈ। 2.5 ਸਾਲਾਂ ਦੀ ਸਰਕਾਰ ਦੇ ਵਿੱਚ ਅਗਰ ਲਾਰੈਂਸ ਬਿਸ਼ਨੋਈ ਨੂੰ ਜਵਾਈਆਂ ਵਾਂਗੂ ਬਿਠਾ ਕੇ ਕੈਮਰਿਆਂ ਤੇ ਇੰਟਰਵਿਊ ਕਰਾ ਰਹੇ ਹੋ, ਇਹ ਤਾਂ ਪੁਰਾਣੀ ਸਰਕਾਰ ਦਾ ਕੰਮ ਨਹੀਂ, ਇਹ ਤਾਂ ਤੁਹਾਡਾ ਆਪਦਾ ਕੰਮ ਹੈ, ਤੁਹਾਡੇ ਅਫਸਰਾਂ ਦਾ ਕੰਮ ਹੈ। ਕੀ ਕਾਰਵਾਈ ਕੀਤੀ? ਦੀਪਕ ਟੀਨੂ ਨੂੰ ਕਲੱਬਾਂ 'ਚ ਤਾਂ ਪੁਰਾਣੀਆਂ ਸਰਕਾਰਾਂ ਨਹੀਂ ਲੈ ਕੇ ਗਈਆਂ, ਇਹੀ ਲੈ ਕੇ ਗਏ। ਔਰ ਪੁਰਾਣੀਆਂ ਸਰਕਾਰਾਂ ਨੇ ਕਦੇ ਐਸੇ ਕੰਡੇ ਤਾਂ ਨਹੀਂ ਬੀਜੇ ਸੀ ਕਿ ਜਿਹੜੀ ਸਰਕਾਰ ਲੋਕਾਂ ਦੀ ਸਿਕਿਉਰਿਟੀ ਲਈ ਬਣੀ ਹੋਵੇ, ਹਿਫਾਜ਼ਤ ਲਈ ਬਣੀ ਹੋਵੇ, ਉਸੇ ਮੁੱਖ ਮੰਤਰੀ ਦੇ ਦਫ਼ਤਰ 'ਚੋਂ ਉਹਦੇ ਐਡਵਾਈਜ਼ਰ, ਉਹਨਾਂ ਦੀ ਸਿਕਿਉਰਿਟੀ ਡਿਟੇਲ ਲੀਕ ਕਰਨ ਤੇ ਉਹਨਾਂ ਦੀ ਹੱਤਿਆ ਹੁੰਦੀ ਹੈ ਤੇ ਉਹਨਾਂ ਤੇ ਕੋਈ ਕਾਰਵਾਈ ਨਾ ਹੋਵੇ ਤੇ ਅਹੁਦਿਆਂ ਤੇ ਉਹ ਐਡਵਾਈਜ਼ਰ ਅੱਜ ਵੀ ਬੈਠੇ ਹੋਣ, ਤੇ ਫੇਰ ਇਹ ਪੁਰਾਣੀਆਂ ਸਰਕਾਰਾਂ ਦੇ ਕੰਡੇ ਨਹੀਂ, ਇਹ ਤਾਂ ਇਹਨਾਂ ਦੇ ਆਪ ਦੇ ਕੰਡੇ ਨੇ, ਜਿਹੜੇ ਕਿ ਹੁਣ ਸਾਨੂੰ ਆ ਕੇ ਚੁਗਣੇ ਪੈਣਗੇ। ਇੰਨੇ ਕੰਡੇ ਇਹਨਾਂ ਨੇ 2.5 ਸਾਲ 'ਚ ਹੀ ਖਿਲਾਰਤੇ, 5 ਸਾਲਾਂ ਬਾਅਦ ਤਾਂ ਕੀ ਹੋਣਾ?
ਕੰਗ ਸਾਹਿਬ, ਇੱਕ ਕੰਗਨਾ ਦੀ ਤੁਸੀਂ ਸਟੇਟਮੈਂਟ ਸੁਣੀ ਹੋਣੀ ਹੈ। ਉਹ ਕਹਿ ਰਹੇ ਕਿ ਭਿੰਡਰਾਂਵਾਲੇ 99% ਅੱਤਵਾਦੀ ਮੰਨਦੇ ਨੇ ਔਰ ਹੁਣ ਸੋਮ ਪ੍ਰਕਾਸ਼ ਜਿਹੜੇ ਸਾਬਕਾ ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਨੇ ਵੀ ਭਿੰਡਰਾਂਵਾਲਿਆਂ ਨੂੰ ਸੰਤ ਕਹਿ ਕੇ ਗਿਆ ਔਰ ਕੰਗਨਾ ਨੂੰ ਨਸੀਹਤ ਕੀਤੀ ਕਿ ਇਸ ਤਰੀਕੇ ਨਾਲ ਪੰਜਾਬ ਦਾ ਮਾਹੌਲ ਖਰਾਬ
ਦੇਖੋ, ਕੰਗਨਾ ਰਣੌਤ ਮੈਨੂੰ ਲੱਗਦਾ ਕਿ ਆਪਣਾ ਮਾਨਸਿਕ ਸੰਤੁਲਨ ਗਵਾ ਚੁੱਕੀ ਹੈ। ਬੀਬੀ ਹੈ, ਮੈਂ ਉਹਦੇ ਬਾਰੇ ਕੁਝ ਮਾੜਾ ਕਹਿਣਾ ਨਹੀਂ ਚਾਹੁੰਦਾ। ਕਈ ਵਾਰੀ ਹੁੰਦਾ ਹੈ ਕਿ ਲਗਾਤਾਰ ਤੁਹਾਡੀਆਂ ਫਿਲਮਾਂ ਫਲਾਪ ਹੁੰਦੀਆਂ ਨੇ, ਤੁਸੀਂ ਕੰਟਰੋਵਰਸੀਆਂ ਲੱਭਦੇ ਫਿਰਦੇ ਹੋ ਕਿ ਕਿਸੇ ਤਰੀਕੇ ਮੈਂ ਕੰਟਰੋਵਰਸੀ ਕ੍ਰੀਏਟ ਕਰਾਂ, ਕਿਸੇ ਤਰੀਕੇ ਮੈਨੂੰ ਲਾਈਮਲਾਈਟ ਮਿਲੇ। ਪਰ ਮੈਂ ਨੱਡਾ ਸਾਹਿਬ ਨੂੰ, ਅਮਿਤ ਸ਼ਾਹ ਜੀ ਨੂੰ ਤੇ ਮੋਦੀ ਸਾਹਿਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਬੇਨਤੀ ਕਰਦਾ ਕਿ ਐਸੇ ਜਿਹੜੇ ਸਾਂਸਦ ਨੇ ਬੀਜੇਪੀ ਦੇ, ਇਹਨਾਂ ਨੂੰ ਨੱਥ ਪਾਈ ਜਾਵੇ, ਕਿਉਂਕਿ ਇਹੋ ਜਿਹੇ ਜਿਹੜੇ ਬਿਆਨ ਨੇ, ਇਹ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਲਈ ਖਤਰਾ ਨੇ। ਔਰ ਅਗਰ ਸਾਂਸਦ ਹੋ ਕੇ ਐਸੇ ਬਿਆਨ ਦਿੱਤੇ ਜਾ ਰਹੇ ਨੇ, ਤਾਂ ਫਿਰ ਉਹ ਸਰਕਾਰਾਂ ਨੇ, ਹੁਣ ਤਾਂ Bhagwant Mann ਸਾਹਿਬ ਵੀ ਜਵਾਬ ਦੇਣ। ਅਗਰ ਪੰਜਾਬ ਦੇ ਨੌਜਵਾਨਾਂ ਤੇ ਤੁਸੀਂ 1 ਮਿੰਟ ਦੇ ਵਿੱਚ ਐਨਐਸਏ ਲਾਤੀ ਤੇ ਡਿਬਰੂਗੜ੍ਹ ਸਿੱਟ ਤੇ, ਤਾਂ ਅੱਜ ਕਿਉਂ ਨਹੀਂ ਕੰਗਨਾ ਰਣੌਤ ਦੇ ਖਿਲਾਫ ਮੁੱਖ ਮੰਤਰੀ ਐਨਐਸਏ ਦਾ ਸ਼ੁਰੂ ਕਰਦੇ? ਬੜੀ ਯਾਰੀ ਇਹਨਾਂ ਦੀ ਅਮਿਤ ਸ਼ਾਹ ਦੇ ਨਾਲ, ਕਰਨ ਨਾ ਐਨਐਸਏ ਲਵਾਉਣ ਹੁਣ ਕੰਗਨਾ ਤੇ, ਜਾਂ ਬੀਜੇਪੀ ਇਹਨਾਂ ਤੇ ਐਨਐਸਏ ਲਾਵੇ, ਕਿਉਂਕਿ ਦੇਸ਼ ਦੇ ਵਿੱਚ ਦੇਸ਼ ਨੂੰ ਤੋੜਨ ਦੀ ਗੱਲ ਅੱਜ ਕੰਗਨਾ ਰਣੌਤ ਕਰ ਰਹੀ ਹੈ।
ਅਕਾਲੀ ਦਲ ਸੰਤ ਮੰਨਦਾ ਹੈ ਜਾਂ ਕੀ ਮੰਨਦੇ ਅਕਾਲੀ ਦਲ ਦੇ ਨਾਲ?
ਸ਼ਹੀਦ ਸੰਤ, ਉਹ ਸਾਡੇ ਸੰਤ ਨੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ। ਹੋਰ ਕਿਸੇ ਦਾ ਕੋਈ ਸਵਾਲ ਹੋ?
सारा पंजाबी में था ना।